ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਕਹਾਂ ਲੁਭਾਈਐ ਆਨ ਕੋ, ਈਤ ਊਤ ਪ੍ਰਭ ਸਦਾ ਸਹਾਈ, ਜੀ ਸੰਗ ਤੇਰੇ ਕਾਮ ਕੋ ਰਹਾਉ। ਅੰਮ੍ਰਿਤ ਨਾਮ ਪ੍ਰਭ ਪ੍ਰੀਤ ਮਨੋਹਰ, ਇਹ ਅਗਾਵਨ ਪਾਨ ਕੋ। ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੇਕੀ ਧਿਆਨ ਕੋ। ਬਾਣੀ ਮੰਤਰ ਮਹਾਪੁਰਖਣ ਕੀ, ਮਨਿ ਉਤਾਰਨ ਮਾਨਿ ਕੋ। ਖੋਜ ਲਿਓ ਨਾਨਕ ਸੁਖ ਧਾਨਾ, ਹਰ ਨਾਮਾ ਬਿਸਰਾਮ ਕੋ। ਸਾਰੰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਈ, ਰੋਗ ਸੋਗ ਤੇਰੇ ਮਿਟੈ ਸਗਲ, ਆਗੇ ਨਿਮਖੀ ਹਰਿ ਨਾਮ ਧਿਆਇ ਰਹਾਉ। ਛੋਡ ਸਿਆਣਪ ਬਹੁ ਚਤੁਰਾਈ, ਸਾਧੂ ਸ਼ਰਣੀ ਜਾਈ ਪਾਈ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੈ ਹੋਵੈ ਧਰਮ ਰਾਈ। ਇਕ ਬਿਨ ਨਾਹੀ ਕੋ ਦੂਜਾ, ਆਨ ਨ ਬੀਓ ਲਵੈ ਲਾਈ। ਮਾਤ ਪਿਤਾ ਭਾਈ ਨਾਨਕ ਸੁਖ ਦਾਤਾ, ਹਰ ਪ੍ਰਾਨ ਸਾਈ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਸਗਲ ਉਧਾਰੀ, ਸੰਗ ਕੇ ਭਏ ਪੁਨੀਤ ਪਵਿੱਤਰ, ਮਨ ਜਨਮ ਜਨਮ ਕੇ ਦੁਖ ਹਰੀ ਰਹਾਉ। ਮਾਰਗ ਚਲੈ ਤਿਨੀ ਸੁਖ ਪਾਇਆ, ਜਿ ਸੋ ਗੋਸ਼ਟ ਸੀਤੜੀ। ਬੂੜਤ ਘੂਰ ਅੰਧ ਕੂਪ ਮੈਂ, ਤੇ ਸਾਧੂ ਸੰਗ ਪਾਰ ਪਰੇ। ਜਨ ਕੇ ਭਾਗ ਬੜੇ ਹੈ ਭਾਈ, ਜਿਨ ਕੇ ਭਾਗ ਬੜੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੈ, ਤਿਨ ਕੀ ਧੂਰ ਵੰਚੈ ਨਿਤ ਨਾਨਕੇ। ਪ੍ਰਭ ਮੇਰਾ ਕਿਰਪਾ ਕਰੇ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਰਾਮ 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 ਧਿਆਈ, ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠੈ ਪਾਇ ਰਹਾਉ। ਦੁਰਲਭ ਦੇਹ ਜਪ ਹੋਤ ਪੁਨੀਤਾ, ਜਮ ਕੀ ਤਰਾਸ ਨਿਵਾਰੇ। ਮਹਾ ਪਤਿਤ ਕੇ ਪਾਤਕ ਉਤਰੈ, ਹਰਿ ਨਾਮਾ ਉਰ ਧਾਰੇ। ਜੋ ਜੋ ਸੁਣੈ ਰਾਮ ਜਸ ਨਿਰਮਲਤਾ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਬੜ ਭਾਗੀ, ਮਨ ਤਨ ਹੋਏ ਬਿਗਾਸਾ। ਕਹੋ ਨਾਨਕ ਪਾਈਐ ਬੜ ਭਾਗੀ, ਮਨ ਤਨ ਹੋਏ ਬਿਗਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।